ਦੱਖਣੀ ਅਫਰੀਕਾ ਨੇ ਵਿਸ਼ਵ ਟੈਸਟ ਚੈਂਪੀਅਨਸ਼ਿਪ ਜਿੱਤ ਲਈ ਹੈ। ਇੰਗਲੈਂਡ ਵਿੱਚ ਕ੍ਰਿਕਟ ਦਾ ਮੱਕਾ ਮੰਨੇ ਜਾਂਦੇ Lords ਮੈਦਾਨ ’ਚ ਖੇਡੇ ਗਏ WTC ਫਾਈਨਲ ’ਚ ਗੇਂਦਬਾਜਾਂ ਤੇ ਬੱਲੇਬਾਜਾਂ ਦੇ ਸ਼ਾਨਦਾਰ ਪ੍ਰਦਰਸ਼ਨ ਸਦਕਾ ਦੱਖਣੀ ਅਫਰੀਕਾ ਨੇ ਆਸਟਰੇਲੀਆ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਇਤਿਹਾਸਕ ਜਿੱਤ ਦਰਜ ਕੀਤੀ। ਆਸਟਰੇਲੀਆ ਨੇ ਜਿੱਤ ਲਈ ਦੋ ਸੌ ਬਿਆਸੀ ਦੌੜਾਂ ਦਾ ਟੀਚਾ ਦਿੱਤਾ ਸੀ ਜੋ ਦੱਖਣੀ ਅਫਰੀਕਾ ਨੇ ਏਡਨ ਮਾਰਕਰਾਮ ਦੇ ਸੈਂਕੜੇ ਤੇ ਕਪਤਾਨ ਤੇਂਬਾ ਬਾਵੂਮਾ ਦੇ ਨੀਮ ਸੈਂਕੜੇ ਦੀ ਮਦਦ ਨਾਲ ਹਾਸਲ ਕਰ ਲਿਆ। ਮਾਰਕਰਾਮ ਪਹਿਲੀ ਪਾਰੀ ’ਚ ਬਿਨਾਂ ਖਾਤਾ ਖੋਲ੍ਹੇ ਆਊਟ ਹੋ ਗਿਆ ਸੀ ਪਰ ਦੂਜੀ ਪਾਰੀ ’ਚ ਉਸ ਨੇ ਇੱਕ ਸੌ ਛੱਤੀ ਦੌੜਾਂ ਬਣਾਈਆਂ ਜਦਕਿ ਬਾਵੂਮਾ ਨੇ ਛਿਆਹਠ ਦੌੜਾਂ ਬਣਾਈਆਂ। ਦੋਵਾਂ ਨੇ ਤੀਜੀ ਵਿਕਟ ਲਈ ਇੱਕ ਸੌ ਸੰਤਾਲੀ ਦੌੜਾਂ ਦੀ ਭਾਈਵਾਲੀ ਕਰਦਿਆਂ ਟੀਮ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ। ਆਸਟਰੇਲੀਆ ਪਹਿਲੀ ਪਾਰੀ ’ਚ ਦੋ ਸੌ ਬਾਰਾਂ ਦੌੜਾਂ ਤੇ ਦੂਜੀ ਪਾਰੀ ’ਚ ਇੱਕ ਸੌ ਦੋ ਸੌ ਸੱਤ ਦੌੜਾਂ ਬਣਾਈਆਂ ਸਨ। ਆਸਟਰੇਲੀਆ ਨੇ ਪਹਿਲੀ ਪਾਰੀ ’ਚ ਦੋ ਸੌ ਬਾਰਾਂ ਦੌੜਾਂ ਤੇ ਦੂਜੀ ਪਾਰੀ ’ਚ ਦੋ ਸੌ ਸੱਤ ਦੌੜਾਂ ਬਣਾਈਆਂ ਸਨ। ਦੱਖਣੀ ਅਫਰੀਕਾ ਟੀਮ ਪਹਿਲੀ ਪਾਰੀ ’ਚ ਇੱਕ ਸੌ ਅਠੱਤੀ ਦੌੜਾਂ ਤੇ ਆਊਟ ਹੋ ਗਈ ਸੀ। ਹਾਲਾਂਕਿ ਦੂਜੀ ਪਾਰੀ ’ਚ ਉਸ ਦੇ ਬੱਲੇਬਾਜ਼ਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਟੀਮ ਨੂੰ ਇਤਿਹਾਸਕ ਜਿੱਤ ਦਿਵਾਈ। ਦੱਖਣੀ ਅਫਰੀਕਾ ਵੱਲੋਂ ਤੇਜ਼ ਗੇਂਦਬਾਜ਼ ਕੈਗਿਸੋ ਰਬਾਡਾ ਨੇ ਮੈਚ ਵਿੱਚ ਨੌਂ ਵਿਕਟਾਂ ਹਾਸਲ ਕੀਤੀਆਂ। ਆਸਟਰੇਲੀਆ ਵੱਲੋਂ ਕਪਤਾਨ ਪੈਟ ਕਮਿੰਸ ਨੇ ਦੋਵਾਂ ਪਾਰੀਆਂ ’ਚ ਸੱਤ ਵਿਕਟਾਂ ਝਟਕਾਈਆਂ। ਦੱਖਣੀ ਅਫਰੀਕਾ ਨੇ ਸਤਾਈ ਸਾਲਾਂ ਬਾਅਦ ਕੋਈ ਆਈਸੀਸੀ ਟੂਰਨਾਮੈਂਟ ਜਿੱਤਿਆ ਹੈ। ਇਸ ਤੋਂ ਪਹਿਲਾਂ ਉਸ ਨੇ ਉੱਨੀ ਸੌ ਅਠਾਨਵੇਂ ਵਿੱਚ ਆਈਸੀਸੀ ਮੈਨਜ਼ ਚੈਂਪੀਅਨ ਟਰਾਫੀ ਜਿੱਤੀ ਸੀ। ਇਸ ਦੇ ਨਾਲ ਹੀ ਦੱਖਣੀ ਅਫਰੀਕਾ ਨੇ ਆਪਣੇ ਉੱਤੋਂ ਚੋਕਰਸ ਦਾ ਟੈਗ ਵੀ ਹਟਾ ਦਿੱਤਾ ਹੈ।